ਪੰਜਾਬ ਵਿੱਚ ਦਿਨੋ ਦਿਨ ਵੱਧ ਰਹੇ ਸੜਕੀ ਹਾਦਸਿਆਂ ਦੇ ਕਾਰਨ ਅਨੇਕਾਂ ਹੀ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਹੀ ਦਰਦਨਾਕ ਸੜਕੀ ਹਾਦਸਾ ਵਾਪਰਿਆ ਨਾਭਾ ਪਟਿਆਲਾ ਰੋਡ ਤੇ, ਜਿੱਥੇ ਕਿ ਪੋਲੋ ਕਾਰ ਤੇ ਔਡੀ ਕਾਰ ਦੇ ਵਿੱਚ ਆਹਮੋ ਸਾਹਮਣੀ ਟੱਕਰ ਹੋ ਗਈ। ਇਸ ਭਿਆਨਕ ਟੱਕਰ ਦੇ ਵਿੱਚ ਪਤੀ ਪਤਨੀ ਪ੍ਰਵੀਨ ਮਿੱਤਲ ਗੋਗੀ ਅਤੇ ਨੇਹਾ ਮਿੱਤਲ, ਜਿਹੜੇ ਕਿ ਪਟਿਆਲਾ ਤੋਂ ਨਾਭਾ ਵੱਲ ਨੂੰ ਆ ਰਹੇ ਸਨ, ਤੇ ਦੂਜੇ ਪਾਸੇ ਹੀ ਔਡੀ ਕਾਰ ਵਿੱਚ ਸਵਾਰ 28 ਸਾਲ ਦਾ ਨੌਜਵਾਨ ਅਮਨਜੋਤ ਸਿੰਘ, ਜਿਹੜਾ ਕਿ ਔਡੀ ਗੱਡੀ ਨੂੰ ਚਲਾ ਰਿਹਾ ਸੀ। ਇਹਨਾਂ ਦੋਹਾਂ ਗੱਡੀਆਂ ਦੀ ਆਪਸ ਵਿੱਚ ਭਿਆਨਕ ਟੱਕਰ ਹੋਈ। ਟੱਕਰ ਉਪਰੰਤ ਇਹ ਦੋਵੇਂ ਗੱਡੀਆਂ ਦਰਖਤਾਂ ਦੇ ਨਾਲ ਜਾ ਟਕਰਾਈਆਂ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀਆਂ ਦੇ ਪਰਖਚੇ ਉੱਡ ਗਏ। ਇਸ ਹਾਦਸੇ ਵਿੱਚ ਔਰਤ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਅਤੇ ਉਸ ਦੇ ਪਤੀ ਪ੍ਰਵੀਨ ਮਿੱਤਲ ਪਟਿਆਲਾ ਦੇ ਨਿੱਜੀ ਹਸਪਤਾਲ ਵਿੱਚ ਦਮ ਤੋੜਿਆ। ਜ਼ਿਕਰਯੋਗ ਹੈ ਕਿ ਇਸ ਦੁਰਘਟਨਾ ਦੇ ਦੌਰਾਨ ਇੱਕ ਕਾਰ ਦੇ ਵਿੱਚ ਏਅਰ ਬੈਗ ਵੀ ਖੁੱਲ੍ਹੇ ਹੋਏ ਸਨ। ਇਸ ਦੇ ਬਾਵਜੂਦ ਜੇਕਰ ਗਹੁ ਨਾਲ ਵੇਖਿਆ ਜਾਵੇ ਤਾਂ ਇਹ ਇੰਨੀ ਭਿਆਨਕ ਟੱਕਰ ਸੀ ਕਿ ਇਸ ਦੇ ਬਾਵਜੂਦ ਵੀ ਕੀਮਤੀ ਜਾਨਾਂ ਚਲੀਆਂ ਗਈਆਂ। ਆਓ ਵੇਖਦੇ ਹਾਂ ਗੁਰਤੇਜ ਥੂਹੀ ਦੀ ਇਹ ਰਿਪੋਰਟ।
ਬਹੁਤ ਵਾਕਈ ਬਹੁਤ ਦੁਖਦਾਈ ਘਟਨਾ ਇਹ। ਪ੍ਰਵੀਨ ਗੋਗੀ ਜੀ ਤੇ ਨੇਹਾ ਮਿੱਤਲ ਜੀ, ਜਿਹੜੇ ਕਿ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਜਾਨ ਚਲੀ ਗਈ ਆ। ਬਹੁਤ ਵਧੀਆ ਪਰਿਵਾਰ ਸੀ। ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਸ਼ਮਸ਼ਾਨ ਘਾਟ ਦੇ ਵਿੱਚ ਗੋਗੀ ਜੀ ਨੂੰ ਸੇਵਾ ਕਰਦੇ ਤੇ ਮੰਦਰਾਂ ਦੇ ਵਿੱਚ ਸੇਵਾ ਕਰਦੇ, ਜਿੱਥੇ ਵੀ ਕੋਈ ਲੋੜਵੰਦਾਂ ਨੂੰ ਲੋੜ ਹੁੰਦੀ ਸੀ ਮੂਹਰੇ ਹੋ ਕੇ ਸੇਵਾ ਕਰਦੇ ਸੀ। ਸੋ ਬੜਾ ਘਾਟਾ ਪਿਆ ਮੁਹੱਲੇ ਦੇ ਵਿੱਚ ਵੀ। ਇਹਨਾਂ ਦਾ ਬਹੁਤ ਵਧੀਆ ਲੋਕਾਂ ਦੀ ਸੇਵਾ ਦੇ ਪ੍ਰਤੀ ਆਧਾਰ ਸੀਗਾ ਤੇ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਹੁਤ ਵਧੀਆ ਹੋਣਹਾਰ ਨੇ, ਕਿਉਂਕਿ ਬੜੇ ਚਿਰ ਤੋਂ ਸਾਡੇ ਜਥੇਬੰਦੀ ਨਾਲ ਜੁੜੇ ਹੋਏ ਸੀ, ਉਹ ਬੜੀ ਸੇਵਾ ਕਰੀ ਉਹਨਾਂ ਨੇ। ਸੋ ਬਾਕੀ ਬਹੁਤ ਵੱਡਾ ਸਾਡੇ ਮੁਹੱਲੇ ਨੂੰ ਕੀ ਸਾਰੇ ਨਾਭੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ ਇਹਦਾ।
ਪਤਾ ਲੱਗਿਆ ਜੀ ਕਾਰ?
ਇਹ ਕਿੱਥੋਂ ਕਿੱਥੋਂ ਜਾ ਰਹੇ ਸੀਗੇ ਇਹ?
ਇਹ ਮੇਰੇ ਖਿਆਲ 'ਚ ਕੋਈ ਪਾਰਟ ਵਿਆਹ ਵਗੈਰਾ ਤੋਂ ਆ ਰਹੇ ਸੀਗੇ ਜੀ ਪਟਿਆਲੇ ਤੋਂ, ਤੇ ਇੱਕ ਔਡੀ ਕਾਰ ਸੀਗੀ ਜਿਹੜੀ ਕਿ ਆਪਸ 'ਚ ਟਕਰਾ ਗਏ ਨੇ ਇਹ, ਇਹਨਾਂ ਦੀ ਉੱਥੇ ਮੌਤ ਹੋ ਗਈ।
ਇਹ ਔਡੀ ਕਾਰ ਵਾਲੇ ਦੀ ਵੀ ਹੋ ਗਈ ਮੌਤ?
ਹਾਂ, ਉਹਨਾਂ ਦੀ ਵੀ ਹੁਣ ਉਹਨਾਂ ਦੀ ਵੀ ਡੈਥ ਹੋ ਗਈ ਜੀ।
ਇਹ ਗੱਡੀ 'ਚ ਗੱਡੀ ਵੱਜੀ ਇਹਨੇ ਜੀ, ਉਹ ਦਰਖਤਾਂ 'ਚ ਵੱਜ ਗਈਆਂ ਗੱਡੀਆਂ ਦੋਏ।
ਹੂੰ ਹੂੰ ਹੂੰ।
ਉਹ ਮੌਕੇ 'ਤੇ ਔਡੀ ਕਾਰ ਵਾਲਾ ਅਟੈਕ ਕਰ ਲਿਆ ਜੀ।
ਅੱਛਾ।
ਔਡੀ ਕਾਰ ਨੇ ਅਟੈਕ ਕਰੀ ਹੈ, ਗੱਡੀਆਂ ਤੇ ਗੱਡੀਆਂ ਵੱਜ ਕੇ ਜਿਵੇਂ ਓਵਰਟੇਕ ਹੁੰਦਾ ਨਾ, ਉਵੇਂ ਡੈਥ ਹੋ ਗਈ ਜੀ ਉਹਨਾਂ ਦੀ।
ਹੂੰ ਹੂੰ ਹੂੰ
ਮੌਕੇ 'ਤੇ ਕਿਹਦੀ ਕਿਹਦੀ ਡੈਥ ਹੋ ਗਈ ਸੀ?
ਮੌਕੇ 'ਤੇ ਜਿਹੜਾ ਉਹ ਦੂਜਾ ਤੀ, ਉਹਦੀ ਰਜਿੰਦਰ ਇਹ ਆਪਣੇ ਹਸਪਤਾਲ 'ਚ ਹੋਈ ਹੈ ਜੀ, ਸਿਵਲ ਹਸਪੀਟਲ 'ਚ।
ਹੂੰ ਹੂੰ ਹੂੰ।
ਦੂਜੇ ਦੀ ਉੱਥੇ ਹੋਈ ਹੈ ਜੀ ਕੋਲੰਬੀਆ 'ਚ।
ਅੱਛਾ, ਕਿੰਨੇ ਟੋਟਲ ਮੌਤਾਂ ਹੋਈਆਂ ਨੇ?
ਹਾਂ ਜੀ। ਹੋਰ ਤਿੰਨ ਹੋ ਗਈਆਂ ਜੀ, ਇੱਕ ਔਡੀ ਕਾਰ ਵਾਲੇ ਦੀ ਜੀ, ਇੱਕ ਪਤੀ ਪਤਨੀ ਤੇ, ਇੱਕ ਦੀ ਕੋਲੰਬੀਆ 'ਚ ਹੋਈ ਹੈ ਡੈਥ, ਇੱਕ ਦੀ ਇੱਥੇ ਹੋਈ ਹੈ।
ਹਾਂਜੀ। ਅੱਛਾ। ਹੂੰ। ਤੇ ਹੁਣ ਕੀ ਫਰਦਰ ਕਾਰਵਾਈ ਕਰ ਰਹੇ ਹੋ?
ਕਾਰਵਾਈ ਸਾਰੀ ਆਉਣਗੇ ਇੰਚਾਰਜ ਸਾਹਿਬ, ਬਣਦੀ ਕਾਰਵਾਈ ਕਰਾਂਗੇ ਜੀ।